ਅੱਜ ਦਾ ਵਿਸ਼ਾ ਹੈ ਮਰੀਜ਼ ਨੂੰ ਭੈਣਾਂ ਦੀ ਸਲਾਹ। ਦੋਸਤੋ, ਕਈ ਵਾਰ ਸਾਡੇ ਘਰਾਂ ਵਿੱਚ ਜਦ ਕੋਈ ਸਾਡੇ ਘਰ ਦਾ ਜੀਅ ਬਿਮਾਰ ਹੋ ਜਾਂਦਾ ਤਾਂ ਅਸੀਂ ਆਪਣੀ ਸਮਝ ਮੁਤਾਬਕ ਉਸ ਦਾ ਇਲਾਜ ਕਰਵਾਉਂਦੇ ਹਾਂ। ਸਾਡੇ ਆਂਢ ਗੁਆਂਢ ਦੇ ਭੈਣ ਭਰਾ ਵੀ ਪਤਾ ਲੈਣ ਆਉਂਦੇ ਰਹਿੰਦੇ ਹਨ। ਜਿਹੜਾ ਵੀ ਕੋਈ ਪਤਾ ਲੈਣ ਆਉਂਦਾ ਹੈ ਤਾਂ ਉਹ ਆਪਣੀ ਰਾਏ ਜ਼ਰੂਰ ਦੇ ਕੇ ਜਾਂਦਾ ਹੈ। ਆਂਢ ਗੁਆਂਢ ਤੋਂ ਆਈਆਂ ਭੈਣਾਂ ਤਾਂ ਸਲਾਹ ਦੇ ਦੇ ਕੇ ਘਰ ਵਾਲਿਆਂ ਨੂੰ ਬੋਰ ਹੀ ਕਰ ਦਿੰਦੀਆਂ ਹਨ। ਆਓ ਆਪਾਂ ਉਹਨਾਂ ਭੈਣਾਂ ਦੀ ਗੱਲਬਾਤ ਦਾ ਇੱਕ ਨਮੂਨਾ ਸੁਣੀਏ। ਪਹਿਲੀ ਭੈਣ: ਕਿਵੇਂ ਆ ਭੈਣੇ ਹੁਣ ਤੂੰ? ਕੀ ਗੱਲ ਹੋ ਗਈ ਸੀ? ਮੈਨੂੰ ਤਾਂ ਅੱਜ ਹੀ ਪਤਾ ਲੱਗਾ ਕਿ ਤੇਰੇ ਪੇਟ ਵਿੱਚ ਦਰਦ ਉੱਠ ਖੜ੍ਹਾ ਸੀ। ਮੈਂ ਤਾਂ ਮੇਰੀ ਬੇਬੇ ਨੂੰ ਕਿਹਾ ਕਿ ਮੈਂ ਤਾਂ ਭੈਣ ਦਾ ਪਤਾ ਲੈ ਕੇ ਆਉਣਾ। ਕਿਵੇਂ ਹੁਣ ਦਰਦ? ਮਰੀਜ਼: ਹੁਣ ਤਾਂ ਭੈਣੇ ਠੀਕ ਹੈ। ਪਹਿਲੀ ਭੈਣ: ਅੜੀਏ, ਤੂੰ ਬਠਿੰਡੇ ਪੇਟ ਵਾਲੇ ਡਾਕਟਰ ਨੂੰ ਚੈੱਕ ਕਿਉਂ ਨਹੀਂ ਕਰਵਾਉਂਦੀ? ਪੇਟ ਵਿੱਚ ਕੋਈ ਹੋਰ ਹੀ ਨਾ ਬਣ ਜਾਵੇ, ਤੂੰ ਪੇਟ ਦਾ ਅਲਟਰਾਸਾਊਂਡ ਕਰਵਾ ਲਾ। ਦੂਜੀ ਭੈਣ: ਕਿਵੇਂ ਠੀਕ ਆ ਭੈਣੇ ਤੂੰ? ਮੈਨੂੰ ਤਾਂ ਜਦੋਂ ਪਤਾ ਲੱਗਿਆ ਤੇਰਾ, ਮੈਂ ਤਾਂ ਭੱਜੀ ਆਈ। ਅੜੀਏ, ਤੂੰ ਤਾਂ ਡਾਊਨ ਹੀ ਬਹੁਤ ਹੋ ਗਈ। ਇਹ ਦਰਦ ਦੀ ਬਿਮਾਰੀ ਬਹੁਤ ਭੈੜੀ ਹੁੰਦੀ ਆ। ਇੱਕ ਵਾਰੀ ਇਹ ਮੇਰੇ ਵੀ ਉੱਠਿਆ ਸੀ, ਮੈਂ ਤਾਂ ਕੋਟਕਪੂਰੇ ਤੋਂ ਸਕੈਨ ਕਰਵਾਈ ਸੀ। ਤੂੰ ਵੀ ਆਪਣੇ ਪੇਟ ਦੀ ਸਕੈਨ ਕਰਾ ਲਾ, ਇਹ ਪਤਾ ਨਹੀਂ ਹੁੰਦਾ, ਬਿਮਾਰੀ ਅੰਦਰੋਂ ਅੰਦਰ ਹੀ ਵਧੀ ਜਾਂਦੀ ਹੁੰਦੀ ਆ। ਮਰੀਜ਼: ਭੈਣੇ, ਮੈਂ ਸਾਰੇ ਟੈਸਟ ਕਰਵਾ ਲਏ, ਪਰ ਟੈਸਟਾਂ ਵਿੱਚ ਕੁਝ ਨਹੀਂ ਆਇਆ। ਤੀਜੀ ਭੈਣ: ਅੜੀਏ, ਮੈਂ ਵੀ ਭੈਣ ਦਾ ਪਤਾ ਲੈਣ ਆਈ ਹਾਂ। ਅੜੀਏ, ਕਿਸੇ ਬਾਬੇ ਤੋਂ ਪੁੱਛ ਪਾਛ ਹੀ ਲੈ ਕੇ ਦੇਖ ਲਵੋ, ਕਿਸੇ ਬਾਬੇ ਦੀ ਔਰ ਨਾ ਹੋਵੇ। ਆਹ ਗੋਨਿਆਣੇ ਕੋਈ ਬਾਬਾ ਵੀਰਵਾਰ ਨੂੰ ਚੌਂਕੀ ਲਾਉਂਦਾ ਹੈ, ਐਨ ਰੇਖ ਵਿੱਚ ਮੇਖ ਮਾਰ ਦਿੰਦਾ। ਮੈਂ ਤੇਰੇ ਨਾਲ ਚੱਲ ਵੜੂੰਗੀ। ਮਰੀਜ਼: ਭੈਣੇ, ਅਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ। ਤੀਜੀ ਭੈਣ: ਨਹੀਂ ਨਹੀਂ ਭੈਣੇ, ਸਾਰਾ ਕੁਝ ਹੁੰਦਾ। ਇੱਕ ਵਾਰੀ ਬਾਬਾ ਜੇ 1000 2000 ਰੁਪਇਆ ਲੈ ਵੀ ਲਊ ਤਾਂ ਸਾਰੀ ਉਮਰ ਦੀ ਬਿਮਾਰੀ ਤਾਂ ਟੁੱਟ ਜਾਊ, ਪੱਕਾ ਇਲਾਜ ਕਰ ਦੂ ਬਾਬਾ। ਚੌਥੀ ਭੈਣ: ਕਿਵੇਂ ਭੈਣ, ਆਇਆ ਨਹੀਂ ਅਜੇ ਆਰਾਮ? ਮਰੀਜ਼: ਨਹੀਂ, ਹੁਣ ਤਾਂ ਭੈਣੇ ਮੈਂ ਠੀਕ ਹਾਂ। ਚੌਥੀ ਭੈਣ: ਅੜੀਏ, ਤੂੰ ਬਠਿੰਡੇ ਕਾਲੜੇ ਨੂੰ ਦਿਖਾ ਲਾ ਪਹਿਲਾਂ, ਉਹ ਸਾਰੇ ਟੈਸਟ ਕਰੂਗਾ, ਟੈਸਟ ਕਰਕੇ ਦਵਾਈ ਦੇਊਗਾ। ਰੁਪਈਏ ਤਾਂ ਉਹ 7-8 ਹਜ਼ਾਰ ਰੁਪਈਆ ਲੈ ਲਊ, ਪਰ ਦਵਾਈ ਵਧੀਆ ਦਿੰਦਾ, ਸਿਆਣਾ ਬਹੁਤ ਆ ਉਹ ਡਾਕਟਰ ਭੈਣੇ। ਪੰਜਵੀਂ ਭੈਣ: ਘਰੇ ਆ ਭੈਣੇ? ਮੈਂ ਤਾਂ ਤੇਰਾ ਪਤਾ ਲੈਣ ਆਈ ਸੀ। ਕਿਵੇਂ ਆ ਹੁਣ, ਆਰਾਮ ਹੈ? ਮਰੀਜ਼: ਹਾਂ, ਹੁਣ ਤਾਂ ਭੈਣੇ ਆਰਾਮ ਆ। ਪੰਜਵੀਂ ਭੈਣ: ਭੈਣੇ, ਤੂੰ ਐਂ ਕਰ, ਆਹ ਕੋਟਲੀ ਕੋਲ ਇੱਕ ਡੇਰਾ, ਉੱਥੇ ਬਾਬਾ ਕੋਈ ਵੀ ਬਿਮਾਰੀ ਹੋਵੇ, ਬਸ ਥੌਲਾ ਪਾ ਕੇ ਆਰਾਮ ਕਰ ਦਿੰਦਾ। ਮੇਰੇ ਫੋੜਾ ਆਰਾਮ ਨਹੀਂ ਸੀ ਆਉਂਦਾ। ਮੈਂ ਪੱਪੂ ਦੇ ਭਾਪੇ ਨਾਲ ਜਾ ਕੇ ਉੱਥੋਂ ਦੋ ਥੌਲੇ ਪਵਾਏ ਸੀ। ਬਸ ਦੋ ਥੌਲਿਆਂ ਨਾਲ ਹੀ ਫੋੜਾ ਫਿੱਸ ਗਿਆ ਸੀ। ਮੈਂ ਤੇਰੇ ਨਾਲ ਚੱਲ ਵੜੂੰਗੀ। ਦੋਸਤੋ, ਆਹ ਹੈ ਸਾਡੀਆਂ ਸਲਾਹ ਦੇਣ ਵਾਲੀਆਂ ਭੈਣਾਂ ਦੀ ਹਿਸਟਰੀ। ਮਰੀਜ਼ ਨੂੰ ਸਲਾਹ ਦੇ ਦੇ ਕੇ ਕਮਲਾ ਕਰ ਲੈਂਦੀਆਂ ਹਨ। ਜੇਕਰ ਕੋਈ ਇਹਨਾਂ ਦੀ ਸਲਾਹ ਮੰਨ ਕੇ ਤੁਰ ਵੀ ਪਵੇ ਤਾਂ ਇਹ ਮਰੀਜ਼ ਨੂੰ ਮਾਰ ਕੇ ਖਹਿੜਾ ਛੱਡਦੀਆਂ ਹਨ। ਬਸ ਅਖੀਰ ਵਿੱਚ ਮੇਰੀ ਤਾਂ ਇਹੋ ਹੀ ਸਲਾਹ ਕਿ ਐਵੇਂ ਕਿਸੇ ਦੇ ਮਗਰ ਨਾ ਲੱਗੋ, ਬਿਮਾਰੀ ਨੂੰ ਪਹਿਲਾਂ ਚੰਗੀ ਤਰ੍ਹਾਂ ਸਮਝ ਲਵੋ ਅਤੇ ਫਿਰ ਆਪਣੀ ਸਮਝ ਮੁਤਾਬਕ ਅੰਗਰੇਜ਼ੀ ਜਾਂ ਦੇਸੀ ਢੰਗ ਨਾਲ ਇਲਾਜ ਕਰ ਲਵੋ। ਗੱਲਬਾਤ ਵਧੀਆ ਲੱਗੇ ਤਾਂ ਵੀਡੀਓ ਨੂੰ ਸਬਸਕਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।